Punjab 'ਚ ਹਾਲੇ ਵੀ ਕਈ ਥਾਵਾਂ ਦੇ ਉੱਤੇ ਹੜ੍ਹ ਦਾ ਖਤਰਾ ਮੰਡਰਾ ਰਿਹਾ ਹੈ ਅਤੇ ਕਈ ਇਲਾਕੇ ਪਾਣੀ ਦੀ ਮਾਰ ਹੇਠ ਨੇ। ਪਰ ਇਸ ਦਰਮਿਆਨ ਸਕੂਲਾਂ ਦੀਆਂ ਛੁੱਟੀਆਂ ਨੂੰ ਲੈ ਕੇ ਡਿਪਟੀ ਕਮਿਸ਼ਨਰ ਦੇ ਵੱਲੋਂ ਇੱਕ ਹੁਕਮ ਜਾਰੀ ਕੀਤਾ ਗਿਆ ਹੈ। ਇਹ ਹੁਕਮ Patiala ਦੇ ਡਿਪਟੀ ਕਮਿਸ਼ਨਰ ਵੱਲੋਂ ਯਾਨੀ ਕਿ ਡਾਕਟਰ ਪ੍ਰੀਤੀ ਯਾਦਵ ਵੱਲੋਂ ਜਾਰੀ ਕੀਤਾ ਗਿਆ ਹੈ। ਇਹਨਾਂ ਹੁਕਮਾਂ ਮੁਤਾਬਿਕ ਹੜ੍ਹਾਂ ਕਰਕੇ Patiala ਜ਼ਿਲ੍ਹੇ ਦੇ 43 ਸਕੂਲ ਅਧਿਆਪਕਾਂ ਤੇ ਵਿਦਿਆਰਥੀਆਂ ਲਈ ਮਿਤੀ 10/9/2025 ਤੱਕ ਬੰਦ ਰਹਿਣਗੇ, ਜਦਕਿ ਕੇਵਲ 6 ਸਕੂਲਾਂ ਨੂੰ ਕੇਵਲ ਵਿਦਿਆਰਥੀਆਂ ਲਈ ਹੀ ਬੰਦ ਕੀਤਾ ਗਿਆ ਹੈ। ਇਹਨਾਂ ਸਕੂਲਾਂ ਵਿੱਚ 3 ਛੁੱਟੀਆਂ ਕੀਤੀਆਂ ਗਈਆਂ ਨੇ। ਇਸ ਤੋਂ ਇਲਾਵਾ ਬਾਕੀ ਨਿੱਜੀ ਅਤੇ ਸਰਕਾਰੀ ਸਕੂਲ ਸਰਕਾਰਾਂ ਦੇ ਹੁਕਮਾਂ ਅਨੁਸਾਰ ਹੀ ਖੁੱਲ੍ਹਣਗੇ। ਸੋ ਸਕੂਲਾਂ ਦੀ ਸੂਚੀ ਵੀ ਆਈ ਹੈ ਜ਼ਿਲ੍ਹਾ Patiala ਦੇ ਡੀਸੀ ਵੱਲੋਂ, ਜਿਨ੍ਹਾਂ ਨੂੰ ਬੰਦ ਰੱਖਣ ਦੇ ਹੁਕਮ ਜਾਰੀ ਕੀਤੇ ਗਏ ਨੇ। ਇਹਨਾਂ ਵਿੱਚ ਸਰਕਾਰੀ ਮਿਡਲ ਸਕੂਲ ਚਮਾਰੂ, ਸਰਕਾਰੀ ਮਿਡਲ ਸਕੂਲ ਤਾਜਲਪੁਰ, ਸਰਕਾਰੀ ਮਿਡਲ ਸਕੂਲ ਕਛਵਾ, ਸਰਕਾਰੀ ਮਿਡਲ ਸਕੂਲ ਬੁੱਧਮੋਰ, ਸਰਕਾਰੀ ਮਿਡਲ ਸਕੂਲ ਖਤੌਲੀ, ਸਰਕਾਰੀ ਮਿਡਲ ਸਕੂਲ ਅਹਿਰੂ ਕਲਾਂ। ਇਸ ਤੋਂ ਇਲਾਵਾ ਮਗਰ ਸਾਹਿਬ ਦੇ ਸਰਕਾਰੀ ਸਕੂਲ ਹੈ ਰੱਤਾ ਖੇੜਾ, ਬਿੰਜਲ, ਅਸਰਪੁਰ ਬਲਾਕ ਭੁੰਨਰਹੇੜੀ 2। ਸੋ ਇਸ ਤੋਂ ਇਲਾਵਾ ਕਰਤਾਰਪੁਰ, ਤਜਲਪੁਰ ਬਲਾਕ ਘਨੌਰ। ਯਾਨੀ ਕਿ ਇਹਨਾਂ ਸਕੂਲਾਂ ਦੀ ਜੇਕਰ ਗੱਲ ਕੀਤੀ ਜਾਵੇ, ਭੁੰਨਰਹੇੜੀ ਦੇ ਸਕੂਲ ਨੇ ਜਿਹੜੇ ਉਹ ਬੰਦ ਰੱਖੇ ਗਏ ਨੇ, ਦੇਵੀਗੜ੍ਹ ਬਲਾਕ ਦੇ ਸਕੂਲ ਕੁਝ ਬੰਦ ਰੱਖੇ ਗਏ ਨੇ ਕੁਝ ਪਿੰਡਾਂ ਦੇ। ਇਸ ਤੋਂ ਇਲਾਵਾ ਭੁੰਨਰਹੇੜੀ, ਦੇਵੀਗੜ੍ਹ, ਇਹਨਾਂ ਦੇ ਸਕੂਲ ਜ਼ਿਆਦਾ ਨੇ ਜਿਹੜੇ ਕੁਝ ਪਿੰਡਾਂ ਦੇ ਉਹ ਬੰਦ ਰੱਖਣ ਦੇ ਹੁਕਮ ਨੇ ਜਿਹੜੇ ਜਾਰੀ ਹੋਏ ਨੇ, ਤਾਂ ਜੋ ਵਿਦਿਆਰਥੀਆਂ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਿਲ ਨਾ ਆਵੇ, ਹੜ੍ਹਾਂ ਵਰਗੀ ਸਥਿਤੀ ਦੇ ਵਿੱਚ ਕਿਸੇ ਨਾਲ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਸੋ ਇਸੇ ਲਈ ਪ੍ਰਸ਼ਾਸਨ ਨੇ ਫੈਸਲਾ ਲਿਆ। ਦੱਸਦੀ ਕਿ ਇਸ ਤੋਂ ਪਹਿਲਾਂ ਪੂਰੇ ਪੰਜਾਬ ਦੇ ਵਿੱਚ ਸ਼ਨੀਵਾਰ ਤੱਕ ਸਕੂਲ ਬੰਦ ਰੱਖਣ ਦੇ ਹੁਕਮ ਜਾਰੀ ਕੀਤੇ ਗਏ ਸੀ। ਸੋ ਅੱਜ ਤੋਂ ਪੰਜਾਬ ਦੇ ਵਿੱਚ ਸਰਕਾਰੀ ਸਕੂਲ ਖੁੱਲ੍ਹਣ ਜਾ ਰਹੇ ਨੇ ਤੇ ਨਿੱਜੀ ਸਕੂਲ ਵੀ ਖੁੱਲ੍ਹਣਗੇ, ਪਰ ਦੂਜੇ ਪਾਸੇ Patiala ਜ਼ਿਲ੍ਹੇ ਦੇ ਲਈ ਕੁਝ ਸਕੂਲਾਂ ਨੂੰ ਬੰਦ ਰੱਖਣ ਦੇ ਹੁਕਮ ਜ਼ਰੂਰ ਜਾਰੀ ਹੋਏ ਨੇ।